अरे बाबा देना दादा सीलू तीन चार असें दो नहीं ਪੁਲਿਸ ਪ੍ਰਸ਼ਾਸਨ ਦੀ ਟੀਮਾਂ ਜਾਂਚ ਕਰ ਰਹੀਆਂ ਹੈਗੀਆਂ ਤਾਂ ਜੋ ਤੱਥ ਸਾਹਮਣੇ ਆ ਸਕਣ ਪਿੰਡ ਵਾਸੀ ਮੌਜੂਦ ਹੈਗੇ ਆ ਜਿਨ੍ਹਾਂ ਨੇ ਇਨਸਾਫ ਦੀ ਗੁਹਰ ਲਈ ਹੈਗੀ ਹੈ ਜਿਹੜਾ 베ਰੇਮੀਨਾ ਕਤਲ ਦਾ ਮਾਮਲਾ ਸਾਹਮਣੇ ਆਇਆ ਸੀ ਉਸ ਨੂੰ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਆ ਸਤਨਾਮ ਵਾਹਿਗੁਰੂ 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 2014

ਹਾਂਜੀ ਰਾਤ ਨਿਹੰਗ ਸਿੰਘ ਨੇ ਗੁਰਦਿਆਲ ਸਿੰਘ ਉਰਫ ਜਸਵਿੰਦਰ ਸਿੰਘ ਉਹਨਾਂ ਦਾ ਬੇਰਮੀ ਨਾਲ ਤੇਜ਼ ਤਾਰ ਹਥਿਆਰਾਂ ਨਾਲ ਕਤਲ ਹੋਇਆ ਹੈਗਾ ਰਾਤ ਤੇ ਅਣਪਛਾਤੇ ਬੰਦੇ ਸੀਗੇ ਕੋਈ ਬਾਹਰੋਂ ਨਹੀਂ ਆਏ ਸੀਗੇ ਪੁਲਿਸ ਆਈ ਹੈਗੀ ਆਪਣੀ ਕਾਰਵਾਈ ਕਰ ਰਹੀ ਹੈਗੀ ਤੇ ਹੁਣ ਅਸੀਂ ਪੋਸਟਮਾਰਟਮ ਲਈ ਜਾ ਰਹੇ ਹਾਂ ਬਰਨਾਲੇ ਕਤਲ ਕਿਵੇਂ ਕੀਤਾ ਗਿਆ ਹੈਗਾ ਕੋਈ ਪਤਾ ਲੱਗਿਆ ਕਤਲ ਤੇਜ਼ ਤਾਰ ਹਥਿਆਰਾਂ ਨਾਲ ਹੀ ਕਰਿਆ ਹੋਇਆ ਹੈਗਾ ਚਿਹਰੇ ਤੇ ਗਰਦਨ ਤੇ वार ਨੇ ਮੰਗਤੀ ਗਰਦਨ ਮੰਗ ਤਾਂ ਸੀ ਇਨਸਾਫ ਚਾਹੁੰਦੇ ਆ ਜੀ ਅਸੀਂ ਚਾਹੁੰਦੇ ਹਾਂ ਵੀ ਪੁਲਿਸ ਪ੍ਰਸ਼ਾਸਨ ਜਲਦੀ ਤੋਂ ਜਲਦੀ ਕਾਰਵਾਈ ਕਰੇ ਦੋਸ਼ੀਆਂ ਨੂੰ ਫੜੇ ਔਰ ਸਜ਼ਾਵਾ ਦੇ ਵੀ ਇਹ ਜਨਮ ਤੋਂ ਹੀ ਰਹਿੰਦੇ ਸੀ ਜੀ ਨਿੰਗ ਸਿੰਘ ਸੀਗੇ ਤੇ ਉਸ ਟਾਈਮ ਲਈ ਦਲਚਸਪ ਚੱਲ ਗਏ ਸੀਗੇ ਪਰ ਹੁਣ ਪਿਛਲੇ 5-7 ਸਾਲ ਤੋਂ ਇੱਥੇ ਹੀ ਰਹਿ ਰਹੇ ਸੀ ਸ਼ੌਣੀ ਬਣਾ ਲਈ ਸੀਗੀ ਬੱਚਿਆਂ ਨੂੰ ਸਿੱਖਿਆ ਦਿੰਦੇ ਸੀਗੇ ਪਾਠ ਕਰਦੇ ਸੀਗੇ ਅਸੀਂ ਤਾਂ ਮੰਗੀ ਕਰਦੇ ਹਾਂ ਜੀ ਸਾਰਾ ਨਗਰੀ ਮੰਗ ਕਰਦਾ ਹੈਗਾ ਇਹ ਜਾਂਚ ਤੇਜ਼ੀ ਨਾਲ ਹੋਵੇ ਜਲਦੀ ਤੋਂ ਜਲਦੀ ਦੋਸ਼ੀ ਫੜੇ ਜਾਣ ਕਤਲ ਦਾ ਮਾਮਲਾ ਆਇਆ ਜੀ ਗਰਦਿਆਲ ਸਿੰਘ ਦਾ ਕਤਲ ਕੀਤਾ ਗਿਆ ਜੀ ਬੰਦੇ ਆਏ ਨੇ ਆ ਕੇ ਕੰਨ ਦਾ ਕੋਈ ਕਤਲ ਕਰਕੇ ਭਾਗੇ ਜੀ ਇਹ ਇਹ ਪਿੰਡ ਦੇ ਵਿੱਚ ਪਹਿਲਾਂ ਤੋਂ ਜਨਮ ਤੋਂ ਹੀ ਇੱਥੇ ਰਹਿ ਰਹੇ ਨੇ ਪਹਿਲਾ ਪਰਿਵਾਰ ਆਇੰਦਾ ਸੀਗਾ ਜੀ ਸਾਰਾ ਉਦੋਂ ਬਾਅਦ ਪਰਿਵਾਰ ਨੇ ਖੇਤ ਜਾ ਕੇ ਘਰ ਪਾ ਲਏ ਨੇ ਇੱਥੇ ਛੌਨੀ ਬਣਾ ਲਈ ਸੀ ਆਪਣੀ ਜੰਗ ਸਿੰਘ ਸੀਗੇ ਬਾਣੀ ਪੜਦੇ ਸੀ ਨਹੀਂ ਜੀ ਹਾਲੇ ਕੋਈ ਪਤਾ ਨਹੀਂ ਤੇ ਜੇ ਤਾਰ ਹਥਿਆਰਾਂ ਦੇ ਨਾਲ ਦੋ ਤਿੰਨ ਵਾਰ ਕੀਤੇ ਨੇ ਗੱਲ ਵੱਢਿਆ ਇੱਥੋਂ ਤੇ ਨਾਲ ਆ ਜਵਾੜਾ ਵੱਢਿਆ ਹੋਇਆ ਸਾਰਾ ਇੱਥੋਂ ਇਹ ਰਮੀ ਦੇ ਨਾਲ ਕਤਲ ਕੀਤਾ ਗਿਆ ਜੀ ਮੰਗਤਾ ਇਹ ਕਰਦਾ ਜੀ ਬੰਦਿਆਂ ਨੂੰ ਫੜਾਇਆ ਜਾਵੇ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਣ ਬੰਨ ਦੀ ਸਜ਼ਾ ਜਿਹੜੀ ਦਿੱਤੀ ਜਾਵੇ ਕਾਰਵਾਈ ਹੋਵੇ ਸਾਰੀ ਅੱਗੇ ਤੋਂ ਇਹੋ ਜੀ ਗੱਲ ਨਾ ਹੋਵੇ ਕੋਈ ਇਹ ਕਿਹੜਾ ਕਿਸੇ ਨੇ ਕੁਝ ਕਹਿੰਦਾ ਸੀਗਾ ਆਪਣੇ ਘਰ ਦੇ ਵਿੱਚ ਰਹਿ ਰਹੇ ਸੀ ਪਹਿਲਾਂ ਦਲ ਦੇ ਵਿੱਚ ਸੇਵਾ ਕੀਤੀ 18-20 ਸਾਲ ਹਾਂ ਜੀ ਪਿੰਡ ਦੇ ਵਿੱਚ ਬੱਚਿਆਂ ਨੂੰ ਸੰਥਿਆ ਦਿੰਦੇ ਸੀ ਬਾਣੀ ਦੀ ਜੀ ਕੁਰਬਾਨੀ ਪੜ੍ਹਾ ਰਹੇ ਸੀ ਬੱਚਿਆਂ ਨੂੰ ਬਹੁਤ ਬੱਚੇ ਪੜ੍ਹਾਏ ਨੇ ਇਹਨਾਂ ਨੇ ਇੱਥੇ ਅਸੀਂ ਵੀ ਇਹਨਾਂ ਤੋਂ ਪੜ੍ਹਿਆ ਹੋਇਆ ਖੁਦਾ ਆਪ ਇਹਨਾਂ ਤੋਂ ਪੜ੍ਹਿਆ ਜੀ ਨਾਲ ਕਿੱਥੇ ਰਹਿੰਦੇ ਰਹੇ ਹਾਂ ਮੰਗ ਕੀ ਕਰਦਾ ਮੰਗਦਾ ਜੀ ਬੰਦਿਆਂ ਨੂੰ ਫੜਾਇਆ ਜਾਵੇ ਉਹਨਾਂ ਨੂੰ ਫੜ ਕੇ ਇਹ ਤਾਂ ਹੀ ਹਲੇ ਪਤਾ ਲੱਗੂਗਾ ਜਦੋਂ ਫਿਰ ਪਤਾ ਦੱਸਾਂਗੇ ਵੀ ਕਿੰਨੇ ਬੰਦੇ ਸੀ ਹਲੇ ਕੋਈ ਪਤਾ ਨਹੀਂ ਲੱਗਿਆ ਅੱਜ ਸਵੇਰ ਆਕ੍ਰੀਬ 7:30 ਵਜੇ ਮੈਨੂੰ ਕੋਈ ਫੋਨ ਕਾਲ ਆਈ ਸੀ ਪਿੰਡ ਦੇ ਵਿੱਚੋਂ ਕਿ ਗੁਰਦੇਵਾਲ ਸਿੰਘ ਆ ਜਿਹੜਾ ਇੱਥੇ ਛੋਣੀਚ ਰਹਿੰਦਾ ਉਹਦੇ ਘਰ 'ਚ ਪਹਾਣੇ 'ਚ ਕਿ ਉਹਨੂੰ ਕੋਈ ਕਤਲ ਕਰ ਗਿਆ ਉਸੇ ਟਾਈਮ ਅਸੀਂ ਤੁਰੰਤ ਅਸੀਂ ਮੇਰੇ ਅਸਰਾਂ ਦੇ ਤੇ ਆਂਚ ਲੈ ਆ ਕੇ ਮੈਂ ਮੌਕੇ ਤੇ ਆਇਆ ਖੁਦ 3 ਪਾਲਟੀ ਲੈ ਕੇ ਅਸੀਂ ਜਾ ਲੈ ਕੇ ਦੇਖੇ ਮੰਜਾ ਤੇ ਪਿਆ ਸੀਗਾ ਤੇ ਕੁਦਰ ਲੱਗਿਆ ਸੀਗਾ ਇੱਥੇ ਤੇ ਕਿਸੇ ਨੇ ਕਿ ਤੁਸੀਂ ਤੇਰਾ ਥੇਰਨ ਵਾਲਾ ਇਹਦੇ ਧੌਂੜ ਤੇ ਬਾਰ ਕੀਤੇ ਹੋਏ ਸੀਗੇ। ਫੋਨ ਨਾਲ ਲੱਤਪਤ ਹੋਇਆ ਪਿਆ ਸੀਗਾ ਸਾਰਾ। ਉਸ ਤੋਂ ਬਾਅਦ ਅਸੀਂ ਸਾਰਾ ਮੌਕਾ ਪੁਜਰਬ ਕਰ ਰਹੇ ਹਾਂਗੇ ਤੇ ਸੀਸੀਟੀਵੀ ਕੈਮਰੇ ਵਗੈਰਾ ਵੀ ਚੈੱਕ ਕਰ ਰਹੇ ਹਾਂ ਅਸੀਂ ਕਿ ਕਿਧਰੋਂ ਆਏ ਬੰਦੇ ਕੌਣ ਸੀਗੇ। ਸਪੈਸ਼ਲ ਟੀਮ ਸਾਡੀ ਸਪੈਸ਼ਲਾਈਜ਼ ਹੋਈ ਆ ਡਾਕਟੋਰ ਕੋਡ ਵੀ ਆ ਕੇ ਗਿਆਗਾ। ਉਹ ਵੀ ਆਪ ਦਾ ਪਾਰਟੀਆਂ ਚੈੱਕ ਕਰ ਰਹੀਆਂ ਨੇ। ਅਸੀਂ ਵੀ ਸੀਸੀਟੀਵੀ ਕੈਮਰੇ ਖੋਂਗਾਲ ਰਹੇ ਹਾਂਗੇ। ਇਹ ਬੰਦੇ ਕਿੱਧਰੋਂ ਆਏ ਤੇ ਕੌਣ ਨੇਗੇ ਜਲਦੀ ਹੀ ਉਹਨਾਂ ਨੂੰ ਟ੍ਰੇਸ ਕਰਕੇ ਅਸੀਂ ਕਦਵਾ ਦਰਜ ਕਰ ਰਹੇ ਹਾਂ ਅੱਜ ਫਸਟ ਜੁਲਾਈ ਆਗਾ ਨਵੇਂ ਧਾਰਾਂ ਦੇ ਵਿੱਚ ਇਹ ਮਕਦਮੇ ਵਿੱਚ ਦਰਜ ਹੋਊਗਾ ਪਹਿਲਾਂ 302 ਚ ਹੁੰਦਾ ਸੀਗਾ ਹੁਣ ਇਹ 103 ਜਮਨਿਕ ਉਹਦੇ ਤਹਿਤ ਅਸੀਂ ਮਕਦਮਾ ਲੈ ਰਹੇ ਹਾਂ ਉਹ ਕੱਲੇ ਹੀ ਰਹਿੰਦਾ ਸੀਗਾ ਇਹ ਤਿੰਨ ਭਰਾ ਨੇ ਬਾਕੀ ਦੋ ਭਰਾ ਇਹਦੇ ਪਿੰਡ ਚ ਰਹਿੰਦੇ ਨੇਗੇ ਉਹ ਵਗੇ ਹੋਏ ਨੇ ਛੜਾਗਾ ਇਸ ਮਕਾਨ ਦੇ ਵਿੱਚ ਕੱਲੀ ਰਹਿੰਦਾ ਸੀਗਾ ਬੁੱਢੇ ਦਲ ਦੇ ਨਾਲ ਇਹ ਸਵੰਦ ਸੀ ਗਿਆਦਾ ਤੇ ਇਥੇ ਪਾਠ ਪੂਜਾ ਕਰਦਾ ਸੀ ਉਹਦੀ ਸੰਥਿਆ ਲਿੰਦਾ ਸੀਗਾ